ਜਿਹੜੇ ਪੰਜਾਬ ਦੇ ਪੰਥ ਬਾਰੇ ਜਾਂ ਪੰਜਾਬ ਦੀ ਸਿਆਸਤ ਬਾਰੇ ਜਾਗਰੂਕ ਨੇ, ਉਹਨਾਂ ਦੇ ਵਿੱਚੋਂ ਇੱਕ ਤਾਂ ਤੁਸੀਂ ਕਾਫੀ ਪੁਰਾਣੇ ਸਮੇਂ ਤੋਂ ਇਸ ਚੀਜ਼ ਲਈ ਲੜਾਈ ਲੜਦੇ ਆ ਰਹੇ ਹੋ ਕਿ ਪੰਥ ਨੂੰ ਜਿਸ ਤਰੀਕੇ ਨਾਲ ਹੋਣਾ ਚਾਹੀਦਾ ਹੈ, ਇਕੱਠਿਆਂ ਹੋਣਾ ਚਾਹੀਦਾ, ਜਾਂ ਉਸ ਤਰੀਕੇ ਦਾ ਹੋ ਨਹੀਂ ਰਿਹਾ ਜਿਵੇਂ ਹੋਣਾ ਚਾਹੀਦਾ। ਤੇ ਸੁਖਪਾਲ ਸਿੰਘ ਖਹਿਰਾ ਵੀ ਪਿਛਲੇ ਲੰਬੇ ਸਮੇਂ ਤੋਂ ਇਸ ਚੀਜ਼ ਦੀ ਘਾਲਣਾ ਘਾਲਦੇ ਪਏ ਨੇ। ਤੁਸੀਂ ਉਹਨਾਂ ਦੀ ਸ਼ਖਸੀਅਤ ਬਾਰੇ ਜਾਂ ਉਹਨਾਂ ਦੇ ਫਾਦਰ ਸਾਹਿਬ ਬਾਰੇ, ਕਿਉਂਕਿ ਉਹ ਵੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਉਹਨਾਂ ਨੇ ਲੰਬਾ ਸਮਾਂ ਬਿਤਾਇਆ, ਉਹਨਾਂ ਬਾਰੇ ਜ਼ਰੂਰ ਮੈਂ ਚਾਹੁੰਦਾ ਵੀ ਕੋਈ ਨਾ ਕੋਈ ਗੱਲ ਜਾਂ ਕੋਈ ਉਹਨਾਂ ਦਾ ਕੋਈ ਕਿੱਸਾ ਸਾਂਝਾ ਕਰੋ।
ਦੇਖੋ, ਸਰਦਾਰ ਸੁਖਜਿੰਦਰ ਸਿੰਘ ਸ਼੍ਰੋਮਣੀ ਅਕਾਲੀ ਦਲ ਦੇ ਸਰਮੌਰ ਆਗੂਆਂ ਚੋਂ ਸੀਗੇ
ਜੀ।
ਔਰ 1984 ਤੋਂ ਪਹਿਲਾਂ ਜਿੱਥੇ ਉਹ ਅਕਾਲੀ ਆਗੂ ਸੀ, ਉੱਥੇ ਨਾਲ ਹੀ ਉਹ ਸੰਤ ਬਾਬਾ ਜਰਨੈਲ ਸਿੰਘ ਹੋਰਾਂ ਦੇ ਨਾਲ ਜੇ ਕਿਸੇ ਅਕਾਲੀ ਆਗੂ ਦੀ ਵੱਡੀ ਸਾਂਝ ਸੀਗੀ ਤੇ ਉਹ ਸਰਦਾਰ ਸੁਖਜਿੰਦਰ ਸਿੰਘ ਸੀਗੇ, ਜਿਹੜੇ ਉਸ ਸਮੇਂ ਵੀ ਕੇਂਦਰ ਸਰਕਾਰ ਦੇ ਵਿਰੁੱਧ ਜੋਸ਼ ਦੇ ਨਾਲ ਬੋਲਦੇ ਸੀਗੇ, ਪੱਖ ਰੱਖਦੇ ਸੀਗੇ। ਤੇ ਔਰ ਮੇਰੇ ਵਾਸਤੇ ਤੇ ਦੇਖੋ, ਉਹਨਾਂ ਦੀ ਜਿਹੜੀ ਮੈਨੂੰ ਉਹਨਾਂ ਨੇ ਸਹਿਯੋਗ ਦਿੱਤਾ ਜ਼ਿੰਦਗੀ 'ਚ, ਉਹਨੂੰ ਨਹੀਂ ਮੈਂ ਭੁੱਲ ਸਕਦਾ। ਸਰਦਾਰ ਸੁਖਜਿੰਦਰ ਸਿੰਘ ਹੋਰਾਂ।
ਸੁਖਪਾਲ ਸਿੰਘ ਖਹਿਰਾ ਦੇ ਫਾਦਰ?
ਹਾਂ, ਫਾਦਰ ਸਾਹਿਬ। ਮੈਂ ਜੇਲ੍ਹ 'ਚ ਸੀਗਾ, ਪਹਿਲਾਂ ਜੋਧਪੁਰ ਜੇਲ੍ਹ 'ਚ 5 ਸਾਲ ਰਹੇ, ਉਸ ਤੋਂ ਬਾਅਦ ਮੈਨੂੰ ਦਿੱਲੀ ਜੇਲ੍ਹ 'ਚ ਤਬਦੀਲ ਕਰ ਦਿੱਤਾ ਗਿਆ, ਤਿਹਾੜ ਜੇਲ੍ਹ 'ਚ। ਉੱਥੇ ਸੀਬੀਆਈ ਦਾ ਕੇਸ ਸੀਗਾ, ਮਰਡਰ ਕੇਸ ਸੀਗਾ ਹਰਬੰਸ ਮਨਚੰਦੇ ਦਾ। ਸੀਬੀਆਈ ਦਾ ਕੇਸ ਸੀਗਾ ਤੇ ਅਸੀਂ ਤੇ ਉਜੜੇ ਪੁਜੜੇ ਪਏ ਸਾਂ। ਹੁਣ ਕੇਸ ਸਟਾਰਟ ਹੋ ਗਿਆ ਤੇ ਅਸੀਂ ਤੇ ਫੀਸਾਂ ਥੋੜ੍ਹੀਆਂ ਬਹੁਤੀਆਂ ਦੇਣ ਜੋਗੇ ਸੀਗੇ। ਉੱਥੇ ਤੇ ਜਿਹੜੇ ਵਕੀਲ ਸੀਗੇ ਉਹ ਤਾਂ ਕਹਿੰਦੇ ਭਾਈ ਸਾਡੀ ਤਾਂ ਦੁਕਾਨ ਤੇ ਤੁਸੀਂ ਨਾ ਚੜ੍ਹੋ। ਤੇ ਫਿਰ ਅਸੀਂ ਕਿਸੇ ਤਰੀਕੇ ਨਾਲ ਸਰਦਾਰ ਸੁਖਜਿੰਦਰ ਸਿੰਘ ਹੋਰਾਂ ਕੋਲੇ ਸੁਨੇਹਾ ਭੇਜਿਆ। ਮੈਂ ਤੇ ਸਰਦਾਰ ਅਮਰਜੀਤ ਸਿੰਘ ਚਾਵਲਾ ਸੀਗੇ।
ਅੱਛਾ।
ਪਹਿਲਾਂ ਉਹਨਾਂ ਦਾ ਸੁਨੇਹਾ ਗਿਆ ਵੀ ਕੋਈ ਮੇਰੇ ਲਾਇਕ ਸੇਵਾ ਦੱਸੋ। ਫਿਰ ਅਸੀਂ ਕਿਹਾ ਜੀ ਸੇਵਾ ਤਾਂ ਹੈਗੀ। ਫਿਰ ਉਹਨਾਂ ਨੇ ਕੀ ਕੀਤਾ ਵੀ ਸੁਖਪਾਲ ਸਿੰਘ ਖਹਿਰਾ ਤੇ ਆਪ ਦੇ ਦਮਾਦ, ਜਿਸ ਤੱਕ ਮੈਂ ਮਹਿਸੂਸ ਕਰਦਾ ਕਿ ਜਿਹੜੇ ਜਸਟਿਸ ਸਰਦਾਰ ਰਣਜੀਤ ਸਿੰਘ ਨੇ, ਇਹ ਸ਼ਾਇਦ ਉਸ ਸਮੇਂ ਵਕੀਲ ਸੀਗੇ, ਇਹ ਦੋਨੋਂ ਸਾਡੀ ਤਿਹਾੜ ਜੇਲ੍ਹ 'ਚ ਮੁਲਾਕਾਤ ਕਰਨ ਵਾਸਤੇ ਆਏ।
ਜੀ ਜੀ, ਅੱਛਾ।
ਮੁਲਾਕਾਤ ਵੀ ਉਹ ਬੜੀ ਦੂਰੀ ਤੋਂ ਹੁੰਦੀ ਸੀਗੀ, ਵਿਚਕਾਰ ਦੋਵੇਂ ਪਾਸੇ ਜੰਗਲੇ ਲੱਗੇ ਹੁੰਦੇ ਸੀ, ਵਿੱਚੋਂ ਥਾਂ ਖਾਲੀ ਹੁੰਦੀ ਸੀ ਤੇ ਤੁਹਾਨੂੰ ਜਾਲੀ ਦੇ ਰਾਹੀਂ ਗੱਲ ਕਰਨੀ ਪੈਂਦੀ ਸੀ।
ਉਦੋਂ ਤਾਂ ਸੁਖਪਾਲ ਸਿੰਘ ਖਹਿਰਾ ਮੈਨੂੰ ਲੱਗਦਾ ਵੀ ਅਜੇ ਹਾਂ,
ਨਹੀਂ, ਸਾਡੇ ਵਰਗੇ ਸੀ ਉਦੋਂ। ਠੀਕ ਹੈ। ਗੱਲਬਾਤ ਹੋਈ ਉੱਥੇ ਵੀ ਦੱਸੋ ਕੀ, ਵੀ ਸਰਦਾਰ ਸੁਖਜਿੰਦਰ ਸਿੰਘ ਹੋਰੀਂ ਪੁੱਛਦੇ ਵੀ ਕੋਈ ਸੇਵਾ। ਅਸੀਂ ਕਿਹਾ ਜੀ ਸਾਨੂੰ ਤੇ ਵਕੀਲ ਚਾਹੀਦਾ।
ਤੇ ਕਿਉਂਕਿ ਕੇਸ ਕੁਛ ਇਸ ਤਰ੍ਹਾਂ ਦੇ ਵੀ ਚੋਟੀ ਦੇ ਵਕੀਲ ਚਾਹੀਦੇ।
ਹੂੰ।
ਫਿਰ ਉਹਨਾਂ ਨੇ ਪੀਐਨ ਲੇਖੀ ਨਾਲ ਗੱਲ ਕੀਤੀ ਤੇ ਪੀਐਨ ਲੇਖੀ ਨੇ 1 ਲੱਖ ਰੁਪਈਆ ਮੰਗਿਆ ਉਸ ਸਮੇਂ 1999 ਦੀ।
ਉਸ ਸਮੇਂ। ਇਹ ਕਿਹੜੇ ਸੰਨ ਦੀ ਗੱਲ ਹੋਊਗੀ? ਅੱਛਾ।
ਤੇ ਸਰਦਾਰ ਸੁਖਜਿੰਦਰ ਸਿੰਘ ਹੋਰਾਂ ਨੇ 1 ਲੱਖ ਰੁਪਈਆ ਔਰ ਜੇਲ੍ਹ ਸਮੇਂ ਦੌਰਾਨ ਮੇਰੇ 9 ਸਾਲ ਤੋਂ ਵੱਧ ਪੀਰੀਅਡ ਦੇ ਦੌਰਾਨ ਜੇਲ੍ਹ ਦੇ ਜੇ ਕਿਸੇ ਮਦਦ ਕੀਤੀ ਹੈ ਤੇ ਇੱਕੇ ਬੰਦੇ ਨੇ ਕੀਤੀ ਹੈ ਤੇ ਉਹਨੇ ਵੀ ਤਸੱਲੀ ਵਾਲੀ ਕੀਤੀ ਹੈ, ਤੇ ਉਹ ਸਰਦਾਰ ਸੁਖਜਿੰਦਰ ਸਿੰਘ ਸੀ ਜਿਨ੍ਹਾਂ ਨੇ ਉਸ ਜ਼ਮਾਨੇ 'ਚ 1 ਲੱਖ ਰੁਪਈਆ 1999 'ਚ ਸਾਡੇ ਵਕੀਲ ਨੂੰ ਦਿੱਤਾ, ਤੇ ਜਿਹੜੇ ਉਸ ਵਕੀਲ ਦੀ ਜਿਹੜੀ ਬੜੀ ਵੱਡੀ ਲੜਾਈ ਲੜੀ ਤੇ ਜਿਹਦਾ ਸਾਨੂੰ ਫਾਇਦਾ ਵੀ ਹੋਇਆ।
ਹੂੰ। ਹੂੰ।
ਹੁਣ ਗੱਲ ਆਉਂਦੀ ਹੈ ਸੁਖਪਾਲ ਸਿੰਘ ਖਹਿਰਾ ਦੀ। ਮੈਨੂੰ ਉਹਦੇ ਤੇ ਦੇਖੋ ਜਿਸ ਤਰ੍ਹਾਂ ਦੀ ਉਹਦੇ 'ਚ ਸਮਰੱਥਾ ਆ, ਉਹਦੇ ਤੇ ਮਾਣ ਜਿਹਾ ਵੀ ਮਹਿਸੂਸ ਹੁੰਦਾ ਹੈ
ਹੂੰ।
ਵੀ ਉਹਦੇ ਕੋਲੇ ਵੋਕੈਬਲਰੀ ਵੀ ਆ, ਸ਼ਬਦਾਂ ਦੀ ਮਹਾਰਤ ਵੀ ਆ, ਹੋ ਸਕਦਾ ਉਹਦੇ ਮਨ 'ਚ ਦਰਦ ਵੀ ਹੋਵੇ।
ਹੂੰ।
ਪਰ ਮੇਰਾ ਇੱਕ ਤੱਤ ਹੈ ਕਿ ਜਿਹੜਾ ਬੰਦਾ ਕਾਂਗਰਸ ਦੀ ਗੱਲ ਕਰਦਾ ਹੈ
ਹੂੰ।
ਉਹ ਪੰਥਕ ਨਹੀਂ ਹੋ ਸਕਦਾ, ਉਹ ਪੰਥਕ ਨਹੀਂ ਹੋ ਸਕਦਾ ਚਾਹੇ ਕੋਈ ਵੀ ਹੋਵੇ।
ਹੂੰ।
ਮੈਂ ਤਾਂ ਇੱਥੇ ਕਈਆਂ ਨੂੰ ਕਹਿੰਦਾ ਹੁੰਦਾ ਵੀ ਭਾਈ ਅਕਾਲੀ ਦਲ ਚੰਗਾ ਨਹੀਂ ਲੱਗਦਾ, ਨਾ ਵੋਟ ਪਾਓ, ਨਾ ਨਾਲ ਚੱਲੋ। ਪਰ ਜੇ ਕੋਈ ਕਵੇ ਕਿ ਮੈਂ ਵੋਟ ਕਾਂਗਰਸ ਨੂੰ ਪਾਉਣਾ ਆ
ਹੂੰ।
ਤੇ ਮੈਂ ਪੰਥਕ ਵੀ, ਇਹ ਗੱਲਾਂ ਦੋ ਨਹੀਂ ਹੋ ਸਕਦੀਆਂ। ਸੁਖਪਾਲ ਸਿੰਘ ਖਹਿਰਾ ਜਿੱਥੇ ਕਾਂਗਰਸ 'ਚ ਬੈਠੇ ਆ ਤੇ ਦੂਜੇ ਬੰਨੇ ਪੰਥ ਦੀ ਗੱਲ ਵੀ ਕਰਨ, ਉਹ ਦੋਗਲਾਪਨ ਹੈ।